ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋਵੋਗੇ। ਆਪਣੇ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਆਏ ਆ ਪੱਠੇ ਵੱਢਣ। ਡੈਡ ਸਾਹਿਬ ਪੱਠੇ ਵੱਢੀ ਜਾਂਦੇ ਨੇ। ਆ ਆਪਣੇ ਪੱਠੇ, ਲੂਸਣ, ਆ ਆ ਗਈ ਮੂੰਗੀ। ਇੱਧਰ ਘਾਹ ਬਹੁਤ ਜ਼ਿਆਦਾ ਹੈ, ਇੱਧਰ ਘਾਹ ਹੈ ਨਹੀਂਗਾ, ਇੱਧਰ ਬਹੁਤ ਘੱਟ ਘਾਹ ਹੈ। ਫਲ ਪੱਕਦਾ ਤੁਰਿਆ ਜਾਂਦਾ ਹੈ। ਵੇਖੋ ਜੀ ਆਪਣੀ ਮੂੰਗੀ ਤੇ ਫਲ ਪੱਕ ਰਿਹਾ ਹੈ। ਤੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਪੱਠੇ, ਮੂੰਗੀ ਤੇ ਆ ਜਾਓ ਆਪਾਂ ਫਾਈਨਲੀ ਆਪਾਂ ਦਿਖਾਉਣੇ ਚੱਲ ਕੇ ਆਪਾਂ ਨੂਰ ਤੇ ਅਮਰੀ ਤੇ ਘੋੜੀ। ਘਰੇ ਚੱਲ ਕੇ ਮਿਲਦੇ ਆਂ ਆਪਾਂ ਦੋਸਤੋ। ਹਾਂਜੀ, ਫਾਈਨਲੀ ਆਪਾਂ ਹੁਣ ਘਰੇ ਪਹੁੰਚ ਚੁੱਕੇ ਆਂ ਤੇ ਆਜੋ ਆਪਾਂ ਨੂਰ ਨਾਲ ਮਿਲਾਉਣੇ ਆ ਤੇ ਕਾਲੀ ਨਾਲ ਤੇ ਅਮਰੀ ਨਾਲ। ਆ ਰਹੀ ਹੈ ਕਾਲੀ ਤੇ ਆ ਰਿਹਾ ਨੂਰ ਆਪਣੇ। ਨੂਰ, ਕੀ ਗੱਲ ਹੋ ਗਈ ਹੈ? ਨੂਰ, ਕੀ ਹੋ ਗਿਆ ਏ? ਲੈ, ਨੂਰ ਤਾਂ ਛਿੱਕਾਂ ਮਾਰਦਾ ਏ। ਆਜੋ ਜੀ, ਆਓ ਆਓ। ਆ ਰਹੇ ਤੂੰ ਲਾਲਾ ਕੇ। ਆ ਲਓ ਜੀ, ਨੂਰ ਵੇਖੋ ਕੀ ਕਰ ਰਿਹਾ ਹੈ। ਨੂਰ ਦੱਸੋ ਜੀ ਕੀ ਕਰ ਰਿਹਾ ਹੈ? ਨੂਰ ਨਖਰੇ ਕਰ ਰਿਹਾ। ਆ ਵੇਖੋ ਜੀ ਪੱਖਾ, ਨੂਰ ਹੁਣਾਂ ਨੂੰ ਹਵਾ ਦਿੰਦਾ, ਬਹੁਤ ਤੇਜ਼ ਆ ਇਹ, ਬਹੁਤ ਤੇਜ਼ ਚੱਲਦਾ। ਤੇ ਨੂਰ ਲੈਂਦਾ ਨਜ਼ਾਰੇ ਇਸ ਮੂਹਰੇ, ਪੱਖੇ ਦੇ ਮੂਹਰੇ। ਆ ਰਹੀ ਹੈ ਜੀ ਆਪਣੀ ਕਾਲੀ। ਆਪਣਾ ਨੂਰ ਹੋ ਗਿਆ ਜੀ ਅੱਜ ਚਾਰਾਂ ਮਹੀਨਿਆਂ ਦਾ। ਚਾਰ ਮਹੀਨਿਆਂ ਦਾ ਨੂਰ ਹੋ ਗਿਆ ਜੀ ਆਪਣਾ, ਚਾਰ ਮਹੀਨਿਆਂ ਦਾ।
ਹੁਣ ਆਪਾਂ ਲੱਗੇ ਆ ਪੱਠੇ ਕੁਤਰਨ। ਨੂਰ ਨੂੰ ਆਏ ਆ ਵੀ ਮੈਂ ਪੱਠੇ ਖਾਵਾਂ, ਜਲਦੀ ਹਰਾ ਲਿਆਓ। ਤੇ ਆ ਰਹੇ ਆ ਜੀ, ਆਪਾਂ ਪੱਠੇ ਕੁਤਰਨ ਲੱਗੇ ਆ। ਆ ਰਿਹਾ ਆਪਣਾ ਅਮਰੀ ਤੇ ਆ ਰਹੇ ਆ ਪੱਠੇ। ਆਜੋ ਕਰਾਂ ਆਪਾਂ ਮਿਲਦੇ ਆ ਨੂਰ ਨੂੰ। ਨੂਰ, ਓ ਨੂਰ, ਨੂਰ, ਔਰਾ ਬੱਤਾ ਜਲਦੀ, ਔਰਾ ਔਰਾ ਔਰਾ, ਭੱਜ ਕੇ ਭੱਜ ਕੇ ਆਵੇ, ਆ ਆਇਆ। ਬਿੱਸੂ ਖਾ ਲੈ ਬਿੱਸੂ, ਆਇਆ ਬਿੱਸੂ ਖਾਣਾ ਦਾ ਆਇਆ। ਭੱਜੇ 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 ਭੱਜੇ, ਆ ਗਿਆ ਜੀ ਨੂਰ। ਵੇਖਾਂ ਲੱਗਦਾ ਨਾ ਅੱਖੇ। ਨੂਰ, ਬਿੱਸੂ ਖਾਣੇ ਆ ਏ? ਨੂਰ, ਬਿੱਸੂ ਖਾਣੇ ਆ? ਆ ਰਹੀ ਆਪਣੀ ਅਮਰੀ ਵੀ ਪੰਗੇ ਲੈ ਰਹੀ ਹੈ। ਨੂਰ ਵੇਖੋ ਜੀ, ਵੇਖੋ, ਆ ਪੂਰਾ ਡੋਬ ਚ ਖੜਾ ਨੂਰ। ਨੂਰ ਸਾਡਾ, ਨੂਰ ਆਪਣਾ। ਨੂਰ ਕੀ ਕਰ ਰਿਹਾ ਹੈ? ਹੈ ਨੂਰੇ, ਕਿਵੇਂ ਆ? ਕਿਵੇਂ ਆ ਨੂਰੇ? ਹੈ ਨੂਰੇ? ਏ ਨੂਰ, ਨੂਰ ਦੰਦੀਆਂ ਵੱਢਦਾ ਈ, ਦੰਦੀ ਵੱਢਦੀ ਸੀ ਓਏ। ਏ ਨੂਰ ਨੇ ਦੰਦੀ ਵੱਢਦਾ, ਤੂੰ ਤਾਂ ਨੂਰ ਦੰਦੀ ਨਾ ਵੱਢਿਆ ਕਰ ਪੁੱਤ। ਓਏ ਨੂਰ, ਏ ਨੂਰ, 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 ਨੂਰ ਦੰਦੀ ਨਾ ਵੱਢਿਆ ਕਰ, ਤੂੰ ਦੰਦੀ ਵਾਲੀ ਵੱਢਦਾ। ਹੋ ਰਹੀ ਹੈ ਕਾਲੀ ਤੇ ਆ ਰਿਹਾ ਨੂਰ। ਦੋਸਤੋ, ਆਪਣੇ ਆ ਜਿਹੜੇ ਵਾਲ ਆ ਜੀ ਕਾਲੇ ਚ ਲਾਲ ਦੇ ਵਿੱਚ ਵਿੱਚ ਦਿਖਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਿਟ ਜਾਣਗੇ ਇਹ। ਇੱਕ ਆ ਰਿਹਾ ਜੀ ਕਾਲੀ ਬੋਦੀ ਜੀ। ਕਮੈਂਟ ਕਰਕੇ ਤੁਸੀਂ ਦੱਸਿਆ ਜੀ ਕਹ ਘੋੜੀਆਂ ਵਾਲਿਓ। ਹਾਂਜੀ ਦੋਸਤੋ, ਆਪਣੇ ਚੈਨਲ ਨੂੰ ਸਬਕਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਕਰ ਰਹੇ ਹਾਂ ਵਲੌਗ, ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਕਰਨ ਲੱਗੇ ਆਂ ਵਲੌਗ ਬੰਦ। ਅੱਜ ਇਤਨਾ ਹੀ। ਅੱਜ ਆਪਾਂ ਬਸ ਵਲੌਗ ਨੂੰ ਵਧੀਆ ਲੱਗਿਆ ਸਾਨੂੰ ਸ਼ੇਅਰ ਕਰਕੇ ਦੱਸਿਓ ਤੇ ਕਮੈਂਟ ਕਰਕੇ ਦੱਸਿਓ। ਤੇ ਚਲੋ ਦੋਸਤੋ, ਹੁਣ ਆਪਾਂ ਕਰਨ ਲੱਗੇ ਆਂ ਬੰਦ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।